ਅੱਗੇ ਹੈਗਾ ਫਾਰਮ ਟਰੈਕ 60, ਫਾਰਮ ਟਰੈਕ 60 2007 model, 2,80,000 ਰੁਪਏ ਡਿਮਾਂਡ ਤੇ ਕੰਡੀਸ਼ਨ ਇਹਦੀ ਚੈੱਕ ਕਰ ਸਕਦੇ, 13 ਦੇ ਟਾਇਰਾਂ ਦੇ ਵਿੱਚ ਆ। ਇਹਦੂ ਆ ਗਿਆ ਮਹਿੰਦਰਾ B275, ਇਹ ਨਹੀਂ, ਇਹ ਹੈਗਾ 575 DI, ਪੇਟੀ ਬੰਦ ਇੰਜਨ ਲੱਗਾ ਇੱਥੇ। ਕੰਡੀਸ਼ਨ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ ਤੇ ਇਹਦੇ 12 ਦੇ ਟਾਇਰ ਆ ਪਿਛਲੇ, ਬਹੁਤ ਵਧੀਆ ਕੰਡੀਸ਼ਨ ਦਾ। ਜੇ ਕਿਸੇ ਵੀਰ ਸੱਜਣ ਨੇ ਚਾਹਵਾਨ ਹੋਇਆ ਤੇ ਇਹਦਾ ਆਪਾਂ ਵੀਰ ਦਾ ਨੰਬਰ ਵੀ ਲੈ ਦਾਂਗੇ। ਤੇ ਇਹ ਹੈਗਾ 99 ਮਾਡਲ, 1,55,000 ਰੁਪਏ ਡਿਮਾਂਡ ਆ ਟਰੈਕਟਰ ਦੀ। ਇਦੋਂ ਹੈਗਾ 5405, 5405 ਜੌਨ ਡੀਅਰ ਤੇ ਕੰਡੀਸ਼ਨ ਇਹਦੀ ਵੀ ਚੈੱਕ ਕਰ ਸਕਦੇ। ਇਦੋਂ ਹੈਗਾ 4 ਵੀਲ ਡਰਾਈਵ ਦੇ ਨਾਲ 2015 ਮਾਡਲ, 4,30,000 ਰੁਪਏ ਡਿਮਾਂਡ ਆ ਤੇ ਕੰਡੀਸ਼ਨ ਇਹਦੀ ਚੈੱਕ ਕਰ ਸਕਦੇ ਆ, ਪ੍ਰੀਤ 4x4। ਇਦੋਂ ਗਾਂਹ ਆ ਗਿਆ ਵਾ 2021 ਮਾਡਲ, 8,10,000 ਰੁਪਏ ਡਿਮਾਂਡ, 53010, 21 ਮਾਡਲ ਆ, 8,10,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਛਤਰੀ ਨਾਲ ਲੱਗੀ ਆ। ਫਾਰਮ ਟਰੈਕ 60, ਫਾਰਮ ਟਰੈਕ 60 2002 ਮਾਡਲ, 2,48,000 ਰੁਪਏ ਡਿਮਾਂਡ, PB number ਆ। ਇਹ ਤੋਂ ਗਾਂਹ ਆ ਗਿਆ ਵਾ ਫਾਰਮ ਟਰੈਕ 60, ਫਾਰਮ ਟਰੈਕ 60 2007 model ਤੇ 2,68,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ADI ਬਿਨਾਂ ਪਾਵਰ ਸਟੀਅਰਿੰਗ ਤੋਂ। ਇਹ ਵੀ ਫਾਰਮ ਟਰੈਕ 60, ਇਹ 2012 ਮਾਡਲ ਆ ਤੇ 4,25,000 ਰੁਪਏ ਡਿਮਾਂਡ। ਬਾਕੀ ਚੈੱਕ ਕਰ ਸਕਦੇ ਪਾਵਰ ਸਟੀਅਰਿੰਗ ਦੇ ਨਾਲ। ਇਹਦੇ ਕਹਿੰਦਾ ਸਵਰਾਜ 855 2015 ਮਾਡਲ, 5,48,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਬਿਨਾਂ ਪਾਵਰ ਸਟੀਅਰਿੰਗ ਦੇ ਨਾਲ। ਤੇ ਇਹਦੋਂ ਆ ਗਿਆ ਮਹਿੰਦਰਾ ਅਰਜਨ ਅਲਟਰਾ 1, ਇਹ ਹੈਗਾ 2013 ਮਾਡਲ, 4,55,000 ਰੁਪਏ ਡਿਮਾਂਡ ਦੇ ਨਾਲ। ਬਹੁਤ ਵਧੀਆ ਕੰਡੀਸ਼ਨ ਤੇ ਜਿੰਨੇ ਵੀ ਟਰੈਕਟਰ ਆ ਸਾਰੇ ਬਹੁਤ ਵਧੀਆ ਕੰਡੀਸ਼ਨ ਦੇ ਟਰੈਕਟਰ ਆ। ਇਦੋਂ ਅੱਗੇ ਆ ਗਿਆ ਮਹਿੰਦਰਾ 605 DI, ਇਹ ਹੈਗਾ 2001 ਮਾਡਲ ਤੇ 2,50,000 ਰੁਪਏ ਨਾਲ, ਟਿੱਪ ਵਾਲੀ ਕਾਪੀ ਹੈ ਤੇ ਡਬਲ ਕਲੱਚ ਦੇ ਨਾਲ, ਕੰਡੀਸ਼ਨ ਚੈੱਕ ਕਰ ਸਕਦੇ ਆ। ਇਦੋਂ ਆ ਗਿਆ ਸੋਨਾਲੀਕਾ 750 2012 ਮਾਡਲ, 3,85,000 ਰੁਪਏ ਡਿਮਾਂਡ। ਕੰਡੀਸ਼ਨ ਇਹਦੀ ਵੀ ਚੈੱਕ ਕਰਦੇ, ਬਹੁਤ ਵਧੀਆ ਕੰਡੀਸ਼ਨ, 14 ਟਾਇਰਾਂ ਦੇ ਵਿੱਚ ਆ ਤੇ ਛਤਰੀ ਲੱਗੀ ਹੋਈ ਆ। ਤੇ ਇਦੋਂ ਗਾਂਹ ਆ ਗਿਆ ਵਾ ਅਰਜਨ ਅਲਟਰਾ 1, ਇਹ ਹੈਗਾ 2010 ਮਾਡਲ, 3,65,000 ਰੁਪਏ ਡਿਮਾਂਡ, ਮਿਊਜ਼ਿਕ ਸਿਸਟਮ ਨਾਲ ਆ, ਹੁੱਡ ਲੱਗੀ, ਛਤਰੀ ਲੱਗੀ ਆ, ਪਲੇਟਫਾਰਮ ਬਹੁਤ ਵਧੀਆ ਕੰਡੀਸ਼ਨ ਦਾ, ਟਾਇਰਾਂ ਦੀ ਕੰਡੀਸ਼ਨ ਵੀ ਓਕੇ ਆ, 16 9 28 ਦੇ ਟਾਇਰ ਆ ਤੇ ਬਾਕੀ ਪਾਵਰ ਡਬਲ ਐਕਟਿੰਗ ਭਰਾ ਪਾਵਰ ਸਟੀਅਰਿੰਗ ਦੇ ਨਾਲ ਆ। ਗਿਆ ਹੈਗਾ ਫੋਰਡ 3610, ਇਹ 90 ਮਾਡਲ ਆ, 1,65,000 ਰੁਪਏ ਡਿਮਾਂਡ ਤੇ ਕੰਡੀਸ਼ਨ ਬਾਕੀ ਇਹਦੀ ਵੀ ਚੈੱਕ ਕਰ ਲਓ, ਰੰਗ ਪੇਂਟ ਦਾ ਓਕੇ ਆ ਟਰੈਕਟਰ। ਆ ਗਿਆ ਸਵਰਾਜ 855 FE, ਇਹ ਹੈਗਾ ਵਾ ਪਾਵਰ ਸਟੀਅਰਿੰਗ ਦੇ ਨਾਲ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ ਤੇ 2019 ਮਾਡਲ, 6,25,000 ਰੁਪਏ ਡਿਮਾਂਡ ਤੇ ਇਹਦੀ ਕੰਡੀਸ਼ਨ ਚੈੱਕ ਕਰ ਲਿਓ। ਬਾਕੀ ਸਾਰੇ ਟਰੈਕਟਰਾਂ ਦੀ ਕੰਡੀਸ਼ਨ ਚੈੱਕ ਕਰਕੇ। ਹੈਗਾ ਫੋਰਡ 3600 ਮੋਡੀਫਾਈ ਹੋਇਆ ਤੇ ਹੈਗਾ 88 ਮਾਡਲ ਆ, 1,95,000 ਰੁਪਏ ਡਿਮਾਂਡ ਆ, 2K ਰੰਗ ਹੋਇਆ ਤੇ ਕੰਡੀਸ਼ਨ ਚੈੱਕ ਕਰ ਸਕਦੇ ਆ ਮਿਊਜ਼ਿਕ ਸਿਸਟਮ ਦੇ ਨਾਲ। ਬਾਕੀ ਤੁਸੀਂ ਚੈੱਕ ਕਰ ਲਿਓ।
ਅਗਲੇ ਟਾਇਰ ਵੀ 616 ਜਮਾਂ ਨਵੇਂ ਆ ਤੇ ਪਿਛਲੇ ਵੀ ਨਵੇਂ 14 13 628 ਦੇ। ਤੇ ਇਹਦੋਂ ਆ ਗਿਆ ਸੋਨਾਲੀਕਾ। ਸੋਨਾਲੀਕਾ 2004 ਮਾਡਲ, 2 ਲੱਖ ਤੇ 60,000 ਰੁਪਈਆ ਡਿਮਾਂਡ ਤੇ ਇਹ ਪਾਵਰ ਸਟੀਅਰਿੰਗ ਹੋਇਆ ਟਰੈਕਟਰ, ਦੇਖ ਸਕਦੇ ਆ, ਬਹੁਤ ਵਧੀਆ ਕੰਡੀਸ਼ਨ ਦਾ। ਇਹ ਵੀ ਮੈਨੂੰ ਲੱਗਦਾ 14 ਟਾਇਰਾਂ ਦੇ ਵਿੱਚ ਆ ਟਰੈਕਟਰ। ਅੱਗੇ ਆ ਗਿਆ ਫਾਰਮ ਟਰੈਕ EPI 65। ਇਹ ਜਿਹੜਾ ਫਾਰਮ ਟਰੈਕ ਆ, ਇਹ ਹੈਗਾ 2010 ਮਾਡਲ, 3 ਲੱਖ ਤੇ 45,000 ਰੁਪਈਆ ਡਿਮਾਂਡ। ਇਹ ਤੋਂ ਆ ਗਿਆ ਫੋਰਡ 3600। ਫੋਰਡ 3600 88 ਮਾਡਲ, 2 ਲੱਖ ਤੇ 40,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ, ਬਹੁਤ ਵਧੀਆ ADI ਹੈ ਟਰੈਕਟਰ। ਤੇ ਫੋਰਡ ਇਹਦੀ ਕੰਡੀਸ਼ਨ ਚੈੱਕ ਕਰ ਲਿਓ, ਮਿਊਜ਼ਿਕ ਸਿਸਟਮ ਨਾਲ ਆ ਇਹਦੇ, ਬਾਰ ਲਾਈਟ ਲੱਗੀ ਹੋਈ ਆ ਤੇ ਬਾਕੀ ਫੁੱਲ ਮੋਡੀਫਿਕੇਸ਼ਨ, 2K paint ਹੋਇਆ ਇਹਦਾ। ਤੇ ਇਹ ਤੋਂ ਆ ਗਿਆ ਫੋਰਡ 3600। ਫੋਰਡ 3600, ਫੋਰਡ 3600, ਇਹਦੀ ਡਿਮਾਂਡ ਹੈਗੀ ਆ 1,70,000 ਰੁਪਏ, 94 ਮਾਡਲ ਆ। ਕੰਡੀਸ਼ਨ ਇਹਦੀ ਵੀ ਚੈੱਕ ਕਰ ਸਕਦੇ ਆ। ਪਿਛਲੇ ਟਾਇਰ ਹੈਗੇ ਆ ਇਹਦੇ ਗੁੱਡੀਅਰ ਦੇ 13 6 28 ਦੇ ਟਾਇਰ। ਇਹ ਤੋਂ ਅਗਾਂਹ 2006 ਮਾਡਲ ਤੇ 2 ਲੱਖ ਤੇ 65,000 ਰੁਪਏ ਡਿਮਾਂਡ ਆ। ਇਹ ਹੈਗਾ ਫਾਰਮ ਟਰੈਕ 60 ਬਿਨਾ ਪਾਵਰ ਸਟੀਅਰਿੰਗ ਤੋਂ। ਇਹਦੀ ਵੀ ਕੰਡੀਸ਼ਨ ਚੈੱਕ ਕਰ ਸਕਦੇ, 13 6 28 ਦੇ ਟਾਇਰਾਂ ਦੇ ਵਿੱਚ ਆ, ਅਗਲੇ 616 ਦੇ। ਇਹ ਤੋਂ ਆ ਗਿਆ ਫਾਰਮ ਟਰੈਕ 60, ਫਾਰਮ ਟਰੈਕ 60 ADI, ਇਹ ਵੀ ਪਾਵਰ ਸਟੀਅਰਿੰਗ, ਬਿਨਾਂ ਪਾਵਰ ਸਟੀਅਰਿੰਗ ਤੋਂ।